ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। Congress ਪਾਰਟੀ ਦੀ ਹਾਈ ਕਮਾਂਡ ਅਤੇ ਖਾਸ ਕਰਕੇ ਵਿਰੋਧੀ ਧਿਰ ਦੇ ਮਜ਼ਬੂਤ ਨੇਤਾ ਰਾਹੁਲ ਗਾਂਧੀ ਬਹੁਤ ਜ਼ਿਆਦਾ ਦੁਖੀ ਨੇ Congress ਪਾਰਟੀ ਦੇ ਪੰਜਾਬ ਤੋਂ ਸਾਰੇ ਹੀ ਵੱਡੇ ਲੀਡਰਾਂ ਤੋਂ, ਕਿਉਂਕਿ ਇਹਨਾਂ ਦੇ ਆਪਸੀ ਕਾਟੋ ਕਲੇਸ਼, ਇਹਨਾਂ ਦੇ ਅੰਦਰੂਨੀ ਲੜਾਈ ਝਗੜੇ, ਉਸ ਦੀ ਭਿਣਕ, ਉਸ ਦੀ ਖਬਰ ਰਾਹੁਲ ਗਾਂਧੀ ਨੂੰ ਲੱਗ ਚੁੱਕੀ ਹੈ। ਇਵਨ ਦੋ ਜਿਹੜੇ ਨਵੇਂ ਬਣੇ ਇੰਚਾਰਜ ਨੇ ਭੂਪੇਸ਼ ਬਘੇਲ, ਉਹਨਾਂ ਦੇ ਕੋਲੋਂ ਵੀ ਜਿਹੜਾ ਹੈ ਇਹਨਾਂ ਦਾ ਤਾਮ ਝਾਮ ਨਹੀਂ ਸੰਭਾਲਿਆ ਜਾ ਰਿਹਾ, ਕਿਉਂਕਿ ਇੱਕ ਦੂਜੇ ਦੀਆਂ ਲੱਤਾਂ ਖਿੱਚਣੀਆਂ ਇਹ ਖੂਨ ਦੇ ਵਿੱਚ ਵਸ ਗਿਆ ਹੈ। ਜਿੰਨੇ ਵੀ Congress ਪਾਰਟੀ ਦੇ ਵੱਡੇ ਆਗੂ ਨੇ ਪੰਜਾਬ ਤੋਂ, 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ ਨੇ। 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਇਸ ਤਰ੍ਹਾਂ ਤਾਂ ਨਹੀਂ ਜਿੱਤੀਆਂ ਜਾਣੀਆਂ ਜਿਸ ਤਰ੍ਹਾਂ ਇਹਨਾਂ ਦੇ ਆਪਸੀ ਮਤਭੇਦ ਨੇ। ਰਾਜਾ ਵੜਿੰਗ ਕਿੱਧਰ ਫਿਰਦਾ ਹੈ, ਪ੍ਰਤਾਪ ਸਿੰਘ ਬਾਜਵਾ ਆਪਣਾ ਤਾਮਝਾਮ ਚੁੱਕੀ ਜਾਂਦਾ ਹੈ, ਸੁਖਜਿੰਦਰ ਸਿੰਘ ਰੰਧਾਵਾ, ਰਾਣਾ ਗੁਰਜੀਤ, ਸੁਖਪਾਲ ਸਿੰਘ ਖਹਿਰਾ, ਯਾਨੀ ਕਿ ਇਹਨਾਂ ਸਾਰੇ ਆਗੂਆਂ ਨੂੰ ਇੱਕ ਸਟੇਜ ਤੇ ਦੇਖਣਾ ਮੁਸ਼ਕਲ ਹੋ ਗਿਆ ਹੈ। ਦੁਖੀ ਨੇ ਕਿ ਭਾਈ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਇਵੇਂ ਤਾਂ ਸਰਕਾਰ ਨਹੀਂ ਬਣਨੀ, ਇਸ ਤਰ੍ਹਾਂ ਤਾਂ ਆਮ ਆਦਮੀ ਪਾਰਟੀ ਹਾਵੀ ਹੋਵੇਗੀ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਕਾਟੋ ਕਲੇਸ਼ ਹੈ, ਅੰਦਰੂਨੀ ਲੜਾਈ ਹੈ, ਉਹ Congress ਪਾਰਟੀ ਨਾਲੋਂ ਕਿਤੇ ਵੱਧ ਹੈ। ਭਾਰਤੀ ਜਨਤਾ ਪਾਰਟੀ ਆਪਣੇ ਪੈਰ ਲਾਉਣ ਦੇ ਲਈ ਪੂਰਾ ਤਾਮ ਝਾਮ ਚੁੱਕ ਰਹੀ ਹੈ। ਉਧਰ ਭਾਈ ਅੰਮ੍ਰਿਤਪਾਲ ਖਾਲਸਾ ਦੀ ਨਵੀਂ ਬਣੀ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਦੇ, ਇਸ ਵਾਰ ਉਹਨਾਂ ਨੇ ਵੀ 117 ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰਨੇ ਨੇ। ਸਰਵੇ ਜ਼ਰੂਰ ਕਹਿੰਦਾ ਹੈ ਕਿ Congress ਪਾਰਟੀ ਦੀ ਸਰਕਾਰ ਬਣੇਗੀ, ਲੇਕਿਨ ਉਸ ਤੋਂ ਪਹਿਲਾਂ ਡਿੱਕ ਡੋਲੇ ਖਾ ਰਹੇ ਨੇ, ਯਾਨੀ ਕਿ ਇਹਨਾਂ ਦਾ ਭੰਬਲ ਭੂਸਾ ਕਦੋਂ ਖਤਮ ਹੋਵੇਗਾ। ਇਸ ਕਰਕੇ ਰਾਹੁਲ ਗਾਂਧੀ ਨੇ ਅੱਜ ਦੁਖੀ ਹੋ ਕੇ ਜਿੰਨੀ ਵੀ Congress ਪਾਰਟੀ ਦੀ ਟੀਮ ਹੈ, ਜਿੰਨੇ ਵੀ ਵੱਡੇ ਆਗੂ ਨੇ, ਸਾਰਿਆਂ ਨੂੰ ਦਿੱਲੀ ਬੁਲਾ ਲਿਆ ਹੈ। ਪਹਿਲਾਂ 1 ਟੂ 1 ਮੀਟਿੰਗ ਹੋਵੇਗੀ, ਉਸ ਤੋਂ ਬਾਅਦ ਇਹਨਾਂ ਸਾਰਿਆਂ ਦੇ ਨਾਲ ਮਿਲ ਕੇ ਮੀਟਿੰਗ ਕੀਤੀ ਜਾਵੇਗੀ, ਕਿਉਂਕਿ ਪ੍ਰਧਾਨ ਨੂੰ ਲੈ ਕੇ ਲਗਾਤਾਰ ਵਿਰੋਧ ਹੋ ਰਿਹਾ ਹੈ, ਖੁੱਲ੍ਹ ਕੇ ਨਹੀਂ ਬੋਲਿਆ ਜਾਂਦਾ ਰਾਜਾ ਵੜਿੰਗ ਦੇ ਵਿਰੁੱਧ, ਲੇਕਿਨ ਅੰਦਰੋਂ ਅੰਦਰੀ ਸ਼ਿਕਾਇਤਾਂ ਕਦੇ ਤਾਂ ਭੂਪੇਸ਼ ਬਘੇਲ ਨੂੰ ਚੱਲੀਆਂ ਜਾਂਦੀਆਂ ਨੇ, ਕਦੇ ਚਲੀਆਂ ਜਾਂਦੀਆਂ ਨੇ ਰਾਹੁਲ ਗਾਂਧੀ, ਮੱਲਿਕਾ ਅਰਜੁਨ ਖੜਗੇ ਅਤੇ ਸੋਨੀਆ ਗਾਂਧੀ ਨੂੰ। ਬੇਹੱਦ ਦੁਖੀ ਨੇ ਕਿ ਇਹਨਾਂ ਦਾ ਆਪਸੀ ਕਾਟੋ ਕਲੇਸ਼ ਕਦੋਂ ਹੋਵੇਗਾ, ਜਿਸ ਦਾ ਖਮਿਆਜ਼ਾ ਅੱਜ ਜਿਮਨੀ ਚੋਣ ਦੇ ਵਿੱਚ ਭੁਗਤਣਾ ਪਿਆ ਭਾਰਤ ਭੂਸ਼ਣ ਆਸ਼ੂ ਨੂੰ। ਸਾਰਿਆਂ ਨੂੰ ਪਤਾ ਲੱਗ ਗਿਆ ਕਿ Congress ਪਾਰਟੀ ਦਾ ਕਿਹੜਾ ਵੱਡਾ ਆਗੂ ਭਾਰਤ ਭੂਸ਼ਣ ਆਸ਼ੂ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਆਇਆ ਤੇ ਕਿਹੜਾ ਘਰੇ ਬੈਠਾ ਰਿਹਾ। ਸੁਖਜਿੰਦਰ ਸਿੰਘ ਰੰਧਾਵਾ, ਰਾਜਾ ਵੜਿੰਗ, ਸੁਖਪਾਲ ਸਿੰਘ ਖਹਿਰਾ ਅਤੇ ਪ੍ਰਤਾਪ ਸਿੰਘ ਬਾਜਵਾ ਇਹ ਚੁੱਪ ਚਪੀਤੇ ਘਰੇ ਬੈਠੇ ਰਹੇ, ਬਸ ਇੱਕ ਅੱਧੀ ਵਾਰ ਚੋਣ ਪ੍ਰਚਾਰ ਗਏ। ਸੁਖਪਾਲ ਸਿੰਘ ਖਹਿਰਾ ਤੇ ਸੁਖਜਿੰਦਰ ਸਿੰਘ ਰੰਧਾਵਾ ਤਾਂ ਬਿਲਕੁਲ ਹੀ ਨਹੀਂ ਭਾਰਤ ਭੂਸ਼ਣ ਆਸ਼ੂ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਲਈ ਗਏ। ਹਾਲਾਂਕਿ ਇਹਨਾਂ ਦਾ ਹੱਕ ਬਣਦਾ ਸੀ। ਕੀ ਰਾਜਾ ਵੜਿੰਗ ਨੇ ਇਹਨਾਂ ਨੂੰ ਨਹੀਂ ਕਿਹਾ? ਕੀ ਸਾਰੇ ਕਾਂਗਰਸੀ ਪਾਰਟੀ ਆਗੂਆਂ ਦੀ ਜ਼ਿੰਮੇਵਾਰੀ ਨਹੀਂ ਬਣਦੀ ਸੀ? ਇਸ ਕਰਕੇ ਅੱਜ ਆ ਜਿਹੜੀਆਂ ਕਿਆਸ ਲਗਾਈਆਂ ਜਾ ਰਹੀਆਂ ਨੇ ਕਿ Congress ਪਾਰਟੀ ਦੀ ਹਾਈ ਕਮਾਂਡ ਵੱਲੋਂ ਅੱਜ ਵੱਡਾ ਐਕਸ਼ਨ ਲਿਆ ਜਾਵੇਗਾ। ਪਹਿਲਾਂ 1 ਟੂ 1 ਮੀਟਿੰਗ, ਉਸ ਤੋਂ ਬਾਅਦ ਸਾਰਿਆਂ ਇਕੱਠਿਆਂ ਦੀ ਮੀਟਿੰਗ, ਇਕੱਠਿਆਂ ਦੀ ਮੀਟਿੰਗ ਤੋਂ ਬਾਅਦ ਨਵੇਂ ਪ੍ਰਧਾਨ ਅਤੇ ਨਵੇਂ ਮੁੱਖ ਮੰਤਰੀ ਦੇ ਚਿਹਰੇ ਦੀ ਅੱਜ ਜਿਹੜੀ ਘੋਸ਼ਣਾ ਹੋ ਸਕਦੀ ਹੈ ਕਿ ਪੰਜਾਬ ਦੇ ਪੱਤਰਕਾਰ ਬੁੱਧੀਜੀਵ ਕਹਿ ਰਹੇ ਨੇ ਕਿ ਇਹਨਾਂ ਨੂੰ ਕੰਮ ਹੁਣ ਤੋਂ ਹੀ ਸ਼ੁਰੂ ਕਰ ਦੇਣਾ ਚਾਹੀਦਾ ਹੈ, ਜੇਕਰ ਇਹ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ Congress ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਵੇਖਣਾ ਚਾਹੁੰਦੇ ਨੇ, ਕਿਉਂਕਿ ਹਾਕਮ ਧਿਰ ਪੂਰਾ ਤਾਮ-ਝਾਮ ਕਰ ਰਹੀ ਹੈ। ਉਹ ਰਣਨੀਤੀਆਂ, ਰੋਡ ਮੈਪ ਤਿਆਰ ਕੀਤੇ ਜਾ ਰਹੇ ਨੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਲਈ। ਲੇਕਿਨ ਇੱਧਰ ਆਪਸੀ ਕਾਟੋ ਕਲੇਸ਼, ਆਪਸੀ ਲੜਾਈ ਝਗੜੇ, ਆਪਸੀ ਮਤਭੇਦਾਂ ਨੂੰ ਲੈ ਕੇ ਜਿਹੜੀ ਸ਼ਿਕਾਰ ਹੈ Congress ਪਾਰਟੀ ਦੀ ਲੀਡਰ ਪੰਜਾਬ ਤੋਂ, ਉਹਨਾਂ ਨੂੰ ਅੱਜ ਚੁਣੌਤੀ ਦਿੱਤੀ ਜਾਵੇਗੀ, ਧਮਕੀ ਦਿੱਤੀ ਜਾਵੇਗੀ ਅਤੇ ਵਾਰਨਿੰਗ ਤੱਕ ਵੀ ਧਮਕੀ ਦਿੱਤੀ ਜਾਵੇਗੀ ਕਿ ਭਾਈ ਤੁਸੀਂ ਆਪਣੀਆਂ ਆਦਤਾਂ ਤੋਂ ਬਾਜ਼ ਆਓ। ਜੇਕਰ ਤੁਸੀਂ ਆਪਣੀਆਂ ਆਦਤਾਂ ਤੋਂ ਬਾਜ਼ ਨਹੀਂ ਆਉਂਦੇ ਤਾਂ ਤੁਸੀਂ ਕਿਹੜੀ ਮਰਜ਼ੀ ਪਾਰਟੀ ਦੇ ਵਿੱਚ ਜਾ ਸਕਦੇ ਹੋ, ਕਿਉਂਕਿ Congress ਪਾਰਟੀ ਘੱਟ ਤੋਂ ਘੱਟ ਵੀ 100 ਪਲੱਸ ਸੀਟਾਂ ਤੋਂ ਵੱਧ ਜਿਹੜੀ ਹੈ ਵੱਡੇ ਫਰਕ ਦੇ ਨਾਲ ਜਿਹੜਾ ਜਿੱਤ ਹਾਸਲ ਕਰਨਾ ਚਾਹੁੰਦੀ ਹੈ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਇਸ ਕਰਕੇ ਅੱਜ ਦੱਸਿਆ ਜਾ ਰਿਹਾ ਹੈ ਕਿ ਪ੍ਰਧਾਨ ਦਾ ਵੀ ਪਤਾ ਲੱਗ ਜਾਵੇਗਾ ਕਿ ਪ੍ਰਧਾਨ ਇਹੋ ਰਹਿੰਦੇ ਨੇ 2027 ਦੀਆਂ ਵਿਧਾਨ ਸਭਾ ਦੀ ਚੋਣਾਂ ਤੱਕ ਕਿ ਪ੍ਰਧਾਨ ਹੋਰ ਬਣਨਗੇ, ਮੁੱਖ ਮੰਤਰੀ ਦਾ ਚਿਹਰਾ ਹੋਵੇਗਾ ਜਾਂ ਫਿਰ Congress ਪਾਰਟੀ ਦੀ ਜਿਹੜੀ ਹਾਈ ਕਮਾਂਡ ਹੈ ਉਹ ਭੰਬਲ ਭੂਸੇ ਵਿੱਚ ਪਾ ਦੇਵੇਗੀ ਲੋਕਾਂ ਨੂੰ। ਹਾਲਾਂਕਿ ਚਰਨਜੀਤ ਸਿੰਘ ਚੰਨੀ ਦਾ ਨਾਮ ਸਭ ਤੋਂ ਅੱਗੇ ਆ ਰਿਹਾ ਹੈ, ਕਿਉਂਕਿ ਜਿਹੜਾ ਸਰਵੇ, ਜਿਹੜੀ ਖੁਫੀਆ ਏਜੰਸੀਆਂ ਤੋਂ ਰਿਪੋਰਟ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੇ ਤਿਆਰ ਕਰਵਾਈ ਹੈ, ਉਸ ਦੇ ਵਿੱਚ ਚਰਨਜੀਤ ਸਿੰਘ ਚੰਨੀ ਦਾ ਨਾਮ ਸਭ ਤੋਂ ਅੱਗੇ ਆ ਰਿਹਾ ਹੈ। ਇਸ ਕਰਕੇ ਅੱਜ ਜਿਹੜੇ ਫੈਸਲੇ ਰਾਹੁਲ ਗਾਂਧੀ ਵੱਲੋਂ ਲਏ ਜਾਣਗੇ, ਕਿਉਂਕਿ ਮੱਲਿਕਾ ਅਰਜੁਨ ਖੜਗੇ ਵੀ ਉੱਥੇ ਮੌਜੂਦ ਹੋਣਗੇ, ਸੋਨੀਆ ਗਾਂਧੀ ਵੀ ਹੋਵੇਗੀ, Congress ਪਾਰਟੀ ਦੀ ਸਮੁੱਚੀ ਲੀਡਰਸ਼ਿਪ ਅੱਜ ਰੂਬਰੂ ਹੋਵੇਗੀ ਅਤੇ ਇਹਨਾਂ ਨੂੰ ਰੋਡ ਮੈਪ ਦੇ ਤੌਰ ਤੇ ਵੀ ਤੌਰ ਤਰੀਕੇ ਦੱਸੇ ਜਾਣਗੇ ਕਿ ਕਿਸ ਤਰ੍ਹਾਂ ਗੱਲਬਾਤ ਪਹੁੰਚਾਉਣੀ ਹੈ। ਤੇ ਦੂਸਰੇ ਪਾਸੇ ਅੱਜ ਇਹਨਾਂ ਦੀ ਕਲਾਸ ਵੀ ਲੱਗੇਗੀ ਵੀ ਭਾਈ ਤੁਹਾਡੇ ਆਪਸੀ ਕਾਟੋ ਕਲੇਸ਼, ਤੁਹਾਡੇ ਆਪਸੀ ਮਤਭੇਦ ਕਦੋਂ ਖਤਮ ਹੋਣਗੇ? ਤੁਸੀਂ ਤਾਂ ਇੰਜ ਲੜਦੇ ਹੋ ਜਿਵੇਂ ਬੱਚੇ ਲੜਦੇ ਆ ਕਿਸੇ ਚੀਜ਼ ਨੂੰ ਲੈ ਕੇ, ਯਾਨੀ ਕਿ ਪ੍ਰਧਾਨਗੀ ਨੂੰ ਲੈ ਕੇ ਅਤੇ CM ਦੇ ਚਿਹਰੇ ਨੂੰ ਲੈ ਕੇ ਕਾਫੀ ਲੰਮੇ ਸਮੇਂ ਤੋਂ Congress ਪਾਰਟੀ ਦੇ ਵਿੱਚ ਰੌਲਾ ਚੱਲ ਰਿਹਾ ਹੈ, ਚਾਹੇ ਉਹ ਸੁਖਜਿੰਦਰ ਸਿੰਘ ਰੰਧਾਵਾ ਹੋਵੇ, ਰਾਜਾ ਵੜਿੰਗ ਹੋਵੇ, ਪ੍ਰਤਾਪ ਸਿੰਘ ਬਾਜਵਾ ਹੋਵੇ, ਸੁਖਪਾਲ ਸਿੰਘ ਖਹਿਰਾ, ਰਾਣਾ ਗੁਰਜੀਤ ਅਤੇ ਪ੍ਰਗਟ ਸਿੰਘ। ਇਹ 6-7 ਨਾਮ ਜਿਹੜੇ ਨੇ, ਇਹਨਾਂ ਦੇ ਵਿੱਚ ਪ੍ਰਧਾਨਗੀ ਦਾ ਵੀ ਰੌਲਾ ਹੈ, ਇਹਨਾਂ ਨੂੰ ਲੈ ਕੇ ਮੁੱਖ ਮੰਤਰੀ ਦੇ ਚਿਹਰੇ ਦਾ ਵੀ ਰੌਲਾ ਹੈ। ਧੰਨਵਾਦ।